ਝੁੱਗੀ 'ਚ ਅੱਗ ਲੱਗਣ ਕਾਰਨ ਤੀਨ ਬੱਚੇ ਅਤੇ ਉਹਨਾਂ ਦਾ ਪਿਤਾ ਝੁਲਸਿਆ। ਚੁੱਲ੍ਹੇ ਦੀ ਰਾਖ ਤੋਂ ਭਡ਼ਕੀ ਸੀ ਅੱਗ। ਮਾਛੀਵਾੜਾ ਸਾਹਿਬ ਦੇ ਬਲੀਬੇਗ ਬਸਤੀ ਵਿਖੇ ਬੀਤੀ ਰਾਤ ਇੱਕ ਝੁੱਗੀ ਵਿੱਚ ਅੱਗ ਲੱਗਣ ਕਾਰਨ ਉਸ ਵਿੱਚ ਸੁੱਤੇ ਪਏ ਤੀਨ ਬੱਚੇ ਸ਼ਬਨਮ, ਵਿਸ਼ਾਲ ਤੇ ਗੋਪਾਲ ਅਤੇ ਉਹਨਾਂ ਦਾ ਪਿਤਾ ਇੰਦਰ ਸਾਹਨੀ ਬੁਰੀ ਤਰ੍ਹਾਂ ਝੁਲਸ ਗਏ। ਇਸ ਸਬੰਧੀ ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੁਨੀਤਾ ਦੇਵੀ ਨੇ ਦੱਸਿਆ ਕਿ ਉਹ ਰੋਟੀ ਪਕਾਉਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਸੌ ਗਏ ਸਨ। ਉਸਨੇ ਦੱਸਿਆ ਕਿ ਉਹ ਤੇ ਉਸ ਦਾ ਪਤੀ ਅੱਗੇ ਝੁੱਗੀ ਵਿੱਚ ਸੁੱਤੇ ਪਏ ਸਨ, ਜਦਕਿ ਪਿਛਲੇ ਪੱਕੇ ਬਣੇ ਕਮਰੇ ਵਿੱਚ ਉਹਨਾਂ ਦੇ ਤਿੰਨ ਬੱਚੇ ਸੌ ਰਹੇ ਸਨ। ਸੁਨੀਤਾ ਦੇਵੀ ਨੇ ਦੱਸਿਆ ਕਿ ਉਸ ਦਾ ਪਤੀ ਖੇਤਾਂ ਵਿੱਚ ਫਸਲਾਂ ਤੇ ਸਪਰੇਅ ਕਰਨ ਦਾ ਕੰਮ ਕਰਦਾ ਹੈ ਅਤੇ ਉਸਨੇ ਸਪਰੇਅ ਵਾਲਾ ਪੰਪ ਚੁੱਲ੍ਹੇ ਨੇੜੇ ਰੱਖ ਦਿੱਤਾ। ਸ਼ੰਕਾ ਕੀਤੀ ਜਾ ਰਹੀ ਹੈ ਕਿ ਚੁੱਲ੍ਹੇ ਦੀ ਰਾਖ ਤੋਂ ਪੰਪ ਵਿੱਚ ਪਏ ਪੈਟਰੋਲ ਨੂੰ ਅੱਗ ਲੱਗ ਗਈ, ਜਿਸ ਨੇ ਸਾਰੀ ਝੁੱਗੀ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਅੱਗ ਦੀ ਲਪਟਾਂ ਦੇਖ ਅਤੇ ਰੌਲਾ ਸੁਣ ਕੇ ਆਸ-ਪਾਸ ਦੇ ਗੁਆਂਢੀ ਵੀ ਉੱਠ ਖੜੇ ਹੋਏ, ਜਿਨ੍ਹਾਂ ਨੇ ਪਾਣੀ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਸੁਨੀਤਾ ਦੇਵੀ ਦੇ ਤਿੰਨ ਬੱਚੇ ਜੋ ਪਿਛਲੇ ਕਮਰੇ 'ਚ ਪਏ ਸਨ, ਉਹ ਅੱਗ ਦੀਆਂ ਲਪਟਾਂ 'ਚ ਘਿਰ ਗਏ ਅਤੇ ਧੂੰਏਂ ਕਾਰਨ ਉਹ ਬੇਹਾਲ ਹੋ ਗਏ ਅਤੇ ਬੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਿਆ ਗਿਆ। ਇਸ ਹਾਦਸੇ ਵਿੱਚ ਤੀਨ ਬੱਚੇ ਸ਼ਬਨਮ, ਵਿਸ਼ਾਲ ਤੇ ਗੋਪਾਲ ਅਤੇ ਉਹਨਾਂ ਦਾ ਪਿਤਾ ਇੰਦਰ ਸਾਹਨੀ ਝੁਲਸੇ ਗਏ, ਜਿਨ੍ਹਾਂ ਨੂੰ ਇਲਾਜ ਲਈ ਪਹਿਲਾਂ ਸਮਰਾਲਾ ਹਸਪਤਾਲ ਲਿਆਂਦਾ ਗਿਆ, ਪਰ ਹਾਲਾਤ ਗੰਭੀਰ ਦੇਖਦਿਆਂ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ।
सर, हम लोग तो सोए हुए थे, 12 बजे के रात बात है, तो अचानक आवाज़ हुई। हम लोग बाहर निकले तो देखे कि जो आग लगी हुई थी। फिर हम लोग आग बुझाए, उसके बाद अंदर जाके बच्चे को निकाले, बच्चे को निकाल के उसको सेवा पानी किए, तो डॉक्टर के पास लेके फिर ये लोग आगे बढ़े।
बच्चे कितने झुलसे हुए हैं? क्या क्या झुलसे बच्चे?
बच्चे को झुलसे हुए नहीं है, धुआं से वैसे है और थोड़ा माड़ा मोटा ये सब है जो झुलस फुलस के हुए।
सुनीता देवी।
तो
रात के पता नहीं 12 बजे अब सारा अंदर पैया।
अच्छा।
पता नहीं कैसे आग लाग गया, नहीं लाग गया। जब देखिया धुइयाँ हुआ तब सारा निकलिया, तब सारा आदमी आया, तब से पानी मिझा मिझा के अथी करिए।
कितने बच्चे तुम्हारी आग में झुलसे हुए थे?
तीन बच्चे हैं।
तीन बच्चे।
क्या क्या नाम है उनका?
एक शबनम, एक गोपाल, एक विशाल।
अच्छा, आपके घर वाले का क्या नाम है?
इंदल साहनी।
उसको भी जख्मी हुआ है?
हाँ जी।
किसने बचाया फिर आपको वहाँ पर आते हुए?
हम लोग।
ये सब बचाया।
Doctor Raman, Samrala sub district hospital. ਹਾਂਜੀ, ਇਹ ਸਾਡੇ ਕੋਲ ਰਾਤ 2:30 ਵਜੇ ਅਰਾਊਂਡ ਤਿੰਨ ਬੱਚਿਆਂ ਨੂੰ ਲੈ ਕੇ ਆਏ ਸੀਗੇ। ਇੱਕ ਮਾਈਗ੍ਰੈਂਟ ਲੇਬਰ ਸੀ, ਉਹਨਾਂ ਦੀ ਝੁੱਗੀ 'ਚ ਅੱਗ ਲੱਗ ਗਈ। ਬੱਚਿਆਂ ਦੀ ਉਮਰ ਸੀਗੀ 6 ਸਾਲ, 5 ਸਾਲ ਤੇ 4 ਸਾਲ। ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਆਏ ਸੀਗੇ ਤੇ ਸਾਹ ਲੈਣ 'ਚ ਤਕਲੀਫ ਸੀਗੀ। ਜਦੋਂ ਉਹ ਪਹੁੰਚੇ, ਉਹਨਾਂ ਦੀ ਜਿਹੜੀ ਆਕਸੀਜਨ ਲੈਵਲ ਆ ਅਰਾਊਂਡ 86, 84 ਸੀਗਾ। ਉਹਨਾਂ ਨੂੰ ਜਲਦੀ ਇੱਥੇ ਜੋ ਐਮਰਜੈਂਸੀ ਟ੍ਰੀਟਮੈਂਟ ਆ, ਬ੍ਰੋਂਕੋਡਾਇਲੇਟਰ ਪਲੱਸ ਆਕਸੀਜਨ ਸਪੋਰਟ ਦੇ ਕੇ ਉਹਨਾਂ ਨੂੰ ਸਟੇਬਲਾਈਜ਼ ਕਰਕੇ ਪੇਸ਼ੈਂਟਸ ਨੂੰ ਤੇ ਕੋਰੇ ਕੌਨਸ਼ੀਅਸ ਲੈਵਲ ਉਹਨਾਂ ਦਾ ਅਚੀਵ ਹੋ ਗਿਆ ਸੀ ਤੇ ਫਰਦਰ ਮੈਨੇਜਮੈਂਟ ਲਈ ਇਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਭੇਜਤਾ ਸੀਗਾ। ਇਹ ਮਾਛੀਵਾੜਾ ਸਾਹਿਬ ਦੇ ਕੋਲ ਸਾਡੇ ਕੋਲੋਂ ਆਏ ਸੀਗੇ। ਉਹਨਾਂ ਦੇ ਅਚਾਨਚੱਕ ਝੁੱਗੀ ਨੂੰ ਅੱਗ ਲੱਗ ਗਈ ਜਿੱਥੇ ਰਹਿੰਦੇ ਸੀ।
ਤੇ ਨਾਮ ਕੀ ਬੱਚਿਆਂ ਦੇ?
ਬੱਚਿਆਂ ਦਾ ਨਾਮ, ਇੱਕ ਬੱਚੇ ਦਾ ਨਾਮ ਵਿਸ਼ਾਲ ਆ ਲੜਕਾ, ਇੱਕ ਲੜਕੀ ਆ ਸ਼ੁਭਨਮ ਆ, ਠੀਕ ਹੈ, ਇੱਕ ਦਾ ਗੋਪਾਲ ਹੈ।
ਠੀਕ ਹੈ ਡਾਕਟਰ।
ਗੋਪਾਲ।
ਇਹ ਰੈਫਰ ਕਿੱਥੇ ਕੀਤੇ ਨੇ ਜੀ?
ਇਹ ਡਿਸਟ੍ਰਿਕਟ ਹਸਪੀਟਲ ਲੁਧਿਆਣੇ 'ਚ।
ਠੀਕ ਹੈ, ਠੀਕ।